ਕਿਸੇ ਵੇਲੇ ਗੁਰੂ ਨੇ ਜੋੜਿਆ ਸੀ ਅਕਾਲ ਪੁਰਖ ਨਾਲ, ਸਿੱਖ, ਗੁਰੂ ਤੇ ਵਾਹਿਗੁਰੂ, ਇਹ ਤਿੰਨ ਰਿਸ਼ਤੇ ਹੋਇਆ ਕਰਦੇ ਸੀ। ਹੁਣ ਥੋੜ੍ਹਾ ਜਿਹਾ ਬਦਲਾਵ ਆ ਗਿਆ, ਵਾਹਿਗੁਰੂ ਹੋ ਗਿਆ, ਗੁਰੂ ਹੋ ਗਿਆ, ਗੁਰੂ ਦੇ ਵਿਚਕਾਰ ਕੋਈ ਬਾਬਾ ਆ ਗਿਆ, ਬਾਬੇ ਦੇ ਨਾਲ ਕੋਈ ਭਾਈ ਜੁੜ ਗਿਆ, ਫਿਰ ਕੋਈ ਦੇਵੀ ਆ ਗਈ, ਫਿਰ ਕੋਈ ਦੇਵਤਾ ਆ ਗਿਆ, ਫਿਰ ਕੋਈ ਮੜ੍ਹੀ ਆ ਗਈ, ਕੋਈ ਮਜ਼ਾਰ ਆ ਗਿਆ, ਕੋਈ ਕਬਰ ਆ ਗਈ। ਹੁਣ ਕਿੱਥੇ ਸਿੱਖ ਖੜ੍ਹੇ ਆ? ਪਹਿਲਾਂ ਤੇ ਸੀ ਸਿੱਖ, ਗੁਰੂ ਤੇ ਵਾਹਿਗੁਰੂ। ਇੱਕ ਸਮਾਂ ਐਸਾ ਹੁੰਦਾ ਸੀ ਜਦੋਂ ਗੁਰੂ ਵੀ ਵਿੱਚੋਂ ਨਿਕਲ ਜਾਂਦਾ ਸੀ, ਸਿੱਖ ਵੀ ਵਿੱਚੋਂ ਨਿਕਲ ਜਾਂਦਾ ਸੀ। ਸਿੱਖ ਗੁਰੂ ਦੇ ਜ਼ਰੀਏ ਵਾਹਿਗੁਰੂ ਤੱਕ ਪਹੁੰਚ ਕੇ ਵਾਹਿਗੁਰੂ ਦਾ ਸਰੂਪ ਹੋ ਜਾਇਆ ਕਰਦਾ ਸੀ। ਇਹ ਤਰੀਕਾ ਸੌਖਾ ਸੀ। ਪਰ ਹੁਣ ਇਤਨੀਆਂ ਸੀੜੀਆਂ ਬਣ ਗਈਆਂ, ਇਤਨੇ ਫਾਸਲੇ ਪੈਦਾ ਹੋ ਗਏ। ਇੱਕ ਹੁੰਦਾ ਜਨਰੇਸ਼ਨ ਗੈਪ, ਇੱਕ ਦੀ ਗੱਲ ਦੂਸਰੇ ਨੂੰ ਸਮਝ ਨਹੀਂ ਲੱਗਦੀ, ਉਸ ਨੂੰ ਜਨਰੇਸ਼ਨ ਗੈਪ ਕਹਿ ਦਿੰਦੇ ਨੇ। ਪਰ ਹੁਣ ਸਾਡੇ ਵਿਚਕਾਰ ਇਤਨੇ ਸਾਰੇ ਲੋਕ ਪੈਦਾ ਹੋ ਗਏ। ਹੁਣ ਕਿੱਥੇ ਕਿੱਥੇ ਤੱਕ ਸਿੱਖ ਪਹੁੰਚੇ? ਸਿੱਖ ਨੇ ਆਉਣਾ ਗੁਰੂ ਕੋਲ ਸੀ, ਗੁਰੂ ਨੇ ਵਾਹਿਗੁਰੂ ਤੱਕ ਲੈ ਕੇ ਜਾਣਾ ਸੀ, ਹੁਣ ਗੁਰੂ ਤੱਕ ਪਹੁੰਚਿਆ ਹੀ ਨਹੀਂ ਜਾ ਰਿਹਾ। ਹੁਣ ਸਾਡੇ ਘਰਾਂ ਵਿੱਚ ਹਾਲਤ ਤੇ ਐਸੀ ਹੈ, ਪੁਰਾਤਨ ਤੁਸੀਂ ਧਰਮਸ਼ਾਲਾ ਵੇਖੋ, ਗੁਰਦੁਆਰੇ ਵੇਖੋ, ਤੁਹਾਨੂੰ ਕਿਸੇ ਤਰੀਕੇ ਦੀ ਕੋਈ ਤਸਵੀਰ ਨਜ਼ਰ ਨਹੀਂ ਆਵੇਗੀ, ਕੋਈ ਵੀ ਤਸਵੀਰ ਨਹੀਂ ਨਜ਼ਰ ਆਵੇਗੀ। ਪਰ ਇਹ ਕੰਮ ਸ਼ੁਰੂ ਹੋਇਆ ਸਨ 1923 ਵਿੱਚ, ਸ਼ੋਭਾ ਸਿੰਘ ਨੇ ਤਸਵੀਰਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਤਸਵੀਰਾਂ ਬਣਾਈਆਂ, ਹੁਣ ਪਹਿਲਾਂ ਤੇ ਸਿੱਖ ਮੱਥਾ ਟੇਕਦਾ ਸੀ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਇੱਕੋ ਹੀ ਗੁਰੂ ਸੀ। ਇਸੇ ਸ਼ਬਦ ਨੇ ਇੱਕ ਦਿਨ ਵਾਹਿਗੁਰੂ ਨਾਲ ਮੇਲ ਕਰਾ ਦੇਣਾ ਸੀ, ਇੱਥੇ ਮੱਥਾ ਟੇਕਣ ਨਾਲ ਗੱਲ ਬਣ ਜਾਂਦੀ ਸੀ। ਹੁਣ ਤਸਵੀਰਾਂ ਬਣ ਗਈਆਂ ਅਲੱਗ-ਅਲੱਗ। ਹੁਣ ਗੁਰੂ ਨਾਨਕ ਦੀ ਤਸਵੀਰ ਨੂੰ ਅਲੱਗ ਮੱਥਾ ਟੇਕਿਆ ਜਾ ਰਿਹਾ ਹੈ, ਕਿਸੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਤਸਵੀਰ ਲਗਾਈ ਹੋਈ ਹੈ, ਉਹਨੂੰ ਅਲੱਗ ਮੱਥਾ ਟੇਕਿਆ ਜਾ ਰਿਹਾ ਹੈ, ਕਿਸੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤਸਵੀਰ ਲਗਾਈ ਹੈ। ਹੁਣ ਤੇ ਖੈਰ ਕਮਾਲ ਇਹ ਹੋ ਗਈ ਹੈ, ਸਿੱਖਾਂ ਦੇ ਘਰਾਂ ਵਿੱਚ ਬਾਬਾ ਦੀਪ ਸਿੰਘ ਜੀ ਦੀ ਵੀ ਤਸਵੀਰ ਲੱਗੇ, ਉੱਥੇ ਮੱਥੇ ਟੇਕੇ ਜਾ ਰਹੇ ਨੇ। ਬਾਬਾ ਦੀਪ ਸਿੰਘ ਜੀ ਵਰਗੇ ਸ਼ਹੀਦ ਸਤਿਕਾਰਯੋਗ ਨੇ, ਪਰ ਮੱਥਾ ਟੇਕਣ ਯੋਗ ਨਹੀਂ। ਇਸ ਗੱਲ ਨੂੰ ਤੁਸੀਂ ਸਮਝ ਲੈਣਾ। ਜੋ ਗੁਰੂ ਕਾ ਪਿਆਰਾ ਸਾਰੀ ਜ਼ਿੰਦਗੀ ਗੁਰੂ ਦੀ ਹਜ਼ੂਰੀ ਅੰਦਰ, ਗੁਰੂ ਦੀ ਤਾਬੇ ਅੰਦਰ ਬੈਠਿਆ ਰਿਹਾ, ਕਲਗੀਧਰ ਪਾਤਸ਼ਾਹ ਦੇ ਹੁਕਮਾਂ ਦੀ ਤਾਮੀਲ ਕਰਦਾ ਰਿਹਾ, ਹੁਣ ਤੁਸੀਂ ਉਹਨਾਂ ਨੂੰ, ਬਾਬਾ ਦੀਪ ਸਿੰਘ ਜੀ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪਹਿਲਾਂ ਮੱਥਾ ਟੇਕੋ।
ਇਹ ਉਹਨਾਂ ਨੂੰ ਵੀ ਨਹੀਂ ਕਦੇ ਢੁਕਦਾ। ਹੁਣ ਫਰਕ ਪੈ ਗਿਆ, ਪਹਿਲਾਂ ਤੇ ਗੁਰੂ ਸੀ, ਹੁਣ ਕੋਈ ਬਾਬਾ ਵੀ ਜੋੜ ਲਿਆ, ਫਿਰ ਕਿਤੇ ਹੋਰ ਪਿੱਛੇ ਚਲੇ ਗਏ, ਇੱਥੇ ਤੱਕ ਤੇ ਆ ਹੀ ਨਹੀਂ ਪਾਉਂਦੇ। ਸਾਡਾ ਸਫ਼ਰ ਹੀ ਕਿਤੇ ਹੋਰ ਚਲਾ ਗਿਆ। ਤੁਧ ਬਿਨ ਦੂਜਾ ਨਾਹੀ ਕੋਏ। ਹੁਣ ਤੇ ਮੱਥੇ ਹੀ ਨਹੀਂ ਟੇਕਣੇ ਖਤਮ ਹੁੰਦੇ। ਅਸੀਂ ਦਰਵਾਜ਼ੇ ਤੋਂ ਹੀ ਲੱਗ ਪੈਂਦੇ ਮੱਥੇ ਟੇਕਣ। ਤਸਵੀਰਾਂ ਵੀ ਅਲੱਗ-ਅਲੱਗ ਹੋ ਗਈਆਂ, ਅਸੀਂ ਹਰ ਤਸਵੀਰ ਨੂੰ ਮੱਥਾ ਟੇਕਣ ਲੱਗ ਪਏ। ਸਾਹਿਬਜ਼ਾਦਿਆਂ ਦੀ ਅਲੱਗ-ਅਲੱਗ ਤਸਵੀਰਾਂ ਬਣਾ ਲਈਆਂ। ਹੁਣ ਕਈ ਕਹਿੰਦੇ ਨੇ ਵੀ ਇਹਦੇ 'ਚ ਗਲਤ ਕੀ ਹੈ? ਤਸਵੀਰਾਂ ਵਿੱਚ ਜੇ ਬਣਾ ਲਈਆਂ ਤੇ ਇਹਦੇ 'ਚ ਗਲਤ ਕੀ ਹੈ? ਅਖੀਰ ਕੋਈ ਤੇ ਚੀਜ਼ ਚਾਹੀਦੀ ਹੈ ਮੱਥਾ ਟੇਕਣ ਨੂੰ। ਤੁਸੀਂ ਜਾ ਕੇ ਵੇਖੋ ਇਸਲਾਮ ਵੱਲ, ਮੁਸਲਮਾਨਾਂ ਵੱਲ ਵੇਖੋ, ਉਹਨਾਂ ਨੂੰ ਕਹਿਣਾ, ਕਿਸੇ ਵੀ ਮੁਸਲਮਾਨ ਨੂੰ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਜਾ ਕੇ ਪੁੱਛ ਲੈਣਾ ਵੀ ਤੁਹਾਡੇ ਕੋਲ ਮੁਹੰਮਦ ਸਾਹਿਬ ਦੀ ਕੋਈ ਤਸਵੀਰ ਹੈ? ਤੁਹਾਡੇ ਕੋਲ ਹਸਨ ਤੇ ਹੁਸੈਨ ਦੀ ਕੋਈ ਤਸਵੀਰ ਹੈ? ਤੁਹਾਡੇ ਕੋਲ ਹਜ਼ਰਤ ਇਬਰਾਹੀਮ ਦੀ, ਹਜ਼ਰਤ ਅਲੀ ਦੀ ਕੋਈ ਤਸਵੀਰ ਹੈ ਜਿਹਨੂੰ ਤੁਸੀਂ ਮੱਥੇ ਟੇਕਦੇ ਹੋ? ਉਹਨੇ ਆਖਿਆ, ਨਾ ਤੇ ਹੈ, ਨਾ ਅਸੀਂ ਬਣਨ ਦੇਵਾਂਗੇ। ਸਪੇਨ ਦੇ ਵਿੱਚ ਕਿਸੇ ਨੇ ਤਸਵੀਰ ਬਣਾ ਦਿੱਤੀ ਸੀ ਮੁਹੰਮਦ ਸਾਹਿਬ ਦੀ। ਉਹਨਾਂ ਰੱਬ ਕੇ ਪਿਆਰਿਆਂ ਨੇ ਇਹੋ ਜਿਹੀ ਧਮਕੀ ਦਿੱਤੀ ਕਿ ਦੁਬਾਰਾ ਜੇਕਰ ਤੁਸੀਂ ਇਹੋ ਜਿਹੀ ਤਸਵੀਰ ਨਾਲ ਨਜ਼ਰ ਆਏ, ਪੂਰੀ ਦੁਨੀਆ ਨੂੰ ਉਹਨਾਂ ਨੇ ਇਹ ਖੁੱਲ੍ਹੇਆਮ ਚੇਤਾਵਨੀ ਦਿੱਤੀ ਸੀ ਕਿ ਦੁਬਾਰਾ ਐਸੀ ਤਸਵੀਰ ਨਹੀਂ ਬਣਨੀ ਚਾਹੀਦੀ। ਤੇ ਅਸੀਂ ਤਸਵੀਰਾਂ ਦੇ ਪਿੱਛੇ ਪਿੱਛੇ ਤੁਰ ਪਏ। ਉਹ ਜੋ ਅਸੀਂ ਸ਼ਬਦ ਗੁਰੂ ਦੇ ਪਿਆਰੇ ਸੀ, ਸ਼ਬਦ ਨੂੰ ਮੱਥਾ ਟੇਕਣ ਵਾਲੇ ਸੀ। ਹੁਣ ਸ਼ਬਦ ਨੂੰ ਤੁਸੀਂ ਮੱਥਾ ਟੇਕੋ, ਇਕੱਠੇ ਸਾਰੀ ਪਾਤਸ਼ਾਹੀਆਂ ਨੂੰ, ਸਾਰੇ ਸ਼ਹੀਦਾਂ ਨੂੰ, ਸਾਰੇ ਗੁਰੂਆਂ ਨੂੰ ਮੱਥਾ ਟਿਕ ਗਿਆ। ਹੁਣ ਅਸੀਂ ਕੱਲੀ ਕੱਲੀ ਤਸਵੀਰ ਬਣਾ ਲਈ। ਤੁਧ ਬਿਨ ਦੂਜਾ ਨਾਹੀ ਕੋਏ। ਗੁਰੂ ਤੇ ਸਾਡਾ ਇਹ ਕਹਿੰਦਾ ਕਿ ਤੇਰੇ ਬਿਨਾ ਕੋਈ ਹੋਰ ਹੈ ਹੀ ਨਹੀਂ, ਤੇ ਸਿੱਖ ਨੂੰ ਇੱਕ ਤੋਂ ਅਨੇਕ ਮਿਲਦੇ ਚਲੇ ਜਾਂਦੇ ਨੇ। ਹੁਣ ਤਸਵੀਰਾਂ ਵਿੱਚ ਗਲਤ ਕੀ ਹੈ? ਬਹੁਤ ਸਾਰੇ ਸੱਜਣ ਕਹਿੰਦੇ ਨੇ ਤਸਵੀਰਾਂ ਨਹੀਂ ਲਾਵਾਂਗੇ ਤਾਂ ਕਿੱਥੇ ਜਾਵਾਂਗੇ? ਹੁਣ ਤੁਸੀਂ ਬਾਹਰ ਵੇਖੋ, ਇਹ ਮੈਂ ਇਸੇ ਗੁਰਦੁਆਰੇ ਦੀ ਗੱਲ ਕਰ ਰਿਹਾ, ਬਾਹਰ ਵੇਖੋ, ਪਿਛਲੇ ਬਕਸੇ ਦੇ ਉੱਤੇ ਨਾ ਗੁਰੂ ਨਾਨਕ ਦੀ ਫੋਟੋ ਪਈ ਹੈ। ਕਿਸੇ ਨੇ ਘਰੇ ਲਗਾਈ ਹੋਣੀ ਹੈ ਆਪਣੇ, ਪੁਰਾਣੀ ਹੋ ਗਈ, ਸੁੱਟ ਗਿਆ ਬਾਹਰ ਇੱਥੇ। ਉਹ ਪਿਆ ਗੁਰੂ ਨਾਨਕ ਉੱਥੇ। ਕਰ ਲੋ ਕੀ ਸਤਿਕਾਰ ਕਰੋਗੇ ਉਹਦਾ? ਉੱਥੇ ਬਾਹਰ ਜਿੱਥੇ ਹੋਰ ਕਿਤਾਬਾਂ ਪਈਆਂ ਨਾ, ਕੂੜਾ ਘੱਟਾ ਪਿਆ ਤੁਹਾਡਾ, ਉੱਥੇ ਹੀ ਗੁਰੂ ਨਾਨਕ ਦਾ ਫੋਟੋ ਪਿਆ। ਇਹ ਹਾਲ ਹੈ ਹਰ ਤਸਵੀਰ ਦਾ। ਦੁਨੀਆ ਦੀ ਹਰ ਤਸਵੀਰ ਤੁਸੀਂ ਕਿਧਰੇ ਵੀ ਕਿਸੇ ਕੋਨੇ ਵਿੱਚ ਲੈ ਜਾਓ, ਹਾਲ ਇਹੀ ਹੈ। ਹਰ ਤਸਵੀਰ ਇੱਕ ਦਿਨ ਕੂੜੇ ਵਿੱਚ ਜਾਏਗੀ, ਕਿਉਂਕਿ ਤੁਸੀਂ ਲੈ ਕੇ ਤੇ ਆਏ ਹੋ ਚਾਅ ਚਾਅ ਦੇ ਵਿੱਚ ਤਸਵੀਰਾਂ ਲਗਾ ਲਈ, ਦੀਵਾਲੀ ਆਈ ਹੈ, ਹੁਣ ਸਫਾਈ ਕਰਨੀ ਹੈ, ਆਹ ਜਿਹੜੀ ਪੁਰਾਣੀ ਹੋ ਗਈ ਤਸਵੀਰ ਹੈ ਨਾ, ਇਹਨੂੰ ਹਟਾਓ, ਇਹਦੀ ਜਗ੍ਹਾ ਤੇ ਨਵੀਂ ਲਿਆਓ। ਹੁਣ ਉਹ ਪੁਰਾਣੀ ਤਸਵੀਰ ਕਿੱਥੇ ਜਾਏਗੀ? ਪਹਿਲਾਂ ਤਾਂ ਹਟਾ ਕੇ ਪਿੱਛੇ ਰੱਖ ਲਈ, ਪਿੱਛੇ ਤੋਂ ਹੋਰ ਪਿੱਛੇ ਰੱਖ ਲਈ, ਫਿਰ ਅੱਛਾ ਇਹਨੂੰ ਗੁਰਦੁਆਰੇ ਦੇ ਆਉਂਦੇ ਆ, ਲਿਆ ਕੇ ਗੁਰਦੁਆਰੇ ਸੁੱਟ ਗਏ। ਅਸੀਂ ਕੀ ਅੱਗੇ ਕਰਨਾ ਹੈ? ਮਧਰੂ ਟੀਲੇ ਵਾਲੇ ਨੂੰ ਫੋਨ ਕਰਨਾ ਵੀ ਆ ਜਾਓ, ਲੈ ਜਾਓ।
ਇਹ ਤਸਵੀਰਾਂ ਦਾ ਹਾਲ ਹੈ, ਤਾਂ ਨਹੀਂ ਸਾਡੀ ਬਿਰਤੀ ਜੁੜਦੀ। ਅਸੀਂ ਤਸਵੀਰਾਂ ਦੇ ਪਿੱਛੇ ਚਲੇ ਗਏ। ਤਸਵੀਰਾਂ ਤੇ ਗੱਲ ਛੱਡੋ, ਹੁਣ ਤੇ ਅਸੀਂ ਮੂਰਤੀਆਂ ਬਣਾ ਲਈਆਂ ਨੇ। ਕਈਆਂ ਦੇ ਘਰਾਂ ਵਿੱਚ ਮੈਂ ਗੁਰੂ ਨਾਨਕ ਦੀਆਂ ਛੋਟੀਆਂ ਛੋਟੀਆਂ ਮੂਰਤੀਆਂ ਵੇਖੀਆਂ ਨੇ, ਜਦ ਕਿ ਗੁਰਬਾਣੀ ਦਾ ਫਰਮਾਨ ਹੈ, ਜੇ ਇਹ ਮੂਰਤ ਸਾਚੀ ਹੈ ਤਾਂ ਗਾਢਣਹਾਰੈ ਖਾਉ। ਪਾਖਾਨ ਗੜ੍ਹ ਕੈ ਮੂਰਤ ਕੀਤੀ ਦੇ ਕੈ ਛਾਤੀ ਪਾਉ। ਜੇ ਇਹ ਮੂਰਤ ਸਾਚੀ ਹੈ ਤਾਂ ਗਾਢਣਹਾਰੈ ਖਾਉ। ਗੁਰੂ ਸਾਡਾ ਇਹ ਕਹਿੰਦਾ, ਸਿੱਖ ਲੱਗੇ ਨੇ ਮੂਰਤੀਆਂ ਨੂੰ ਮੱਥੇ ਟੇਕਣ। ਕਿੱਧਰ ਜਾਵੇਗਾ? ਅਸੀਂ ਸ਼ਬਦ ਦੇ ਪੁਜਾਰੀ ਹਾਂ। ਗੁਰੂ ਤੇ ਸਾਡਾ ਕਹਿੰਦਾ, ਤੁਧ ਬਿਨ ਦੂਜਾ ਨਾਹੀ ਕੋਇ, ਤੂੰ ਕਰਤਾਰ ਕਰੈ ਸੋ ਹੋਏ। ਇੱਕ ਤੂੰ ਹੀ ਕਰਨ ਵਾਲਾ ਹੈ। ਅਸੀਂ ਹਰ ਗੱਲ ਦਾ ਠੇਕਾ ਚੱਕ ਲੈਂਦੇ ਹਾਂ, ਅਸੀਂ ਇਹ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ। ਸਾਹਿਬ ਤੇ ਨਮਰਤਾ ਸਹਿਤ ਬੇਨਤੀ ਕਰਦੇ ਨੇ, ਕੀ ਕਰੀਏ? ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੁਸੀਂ ਜਪੋ, ਜਪਣ ਦੇ ਵਿੱਚ ਨਾ ਤੇ ਕੋਈ ਮੂਰਤੀ ਚਾਹੀਦੀ ਹੈ, ਨਾ ਕੋਈ ਤਸਵੀਰ ਚਾਹੀਦੀ ਹੈ, ਨਾ ਕੋਈ ਠਿਕਾਣਾ ਚਾਹੀਦਾ। ਜਿੱਥੇ ਮਰਜ਼ੀ ਜਪ ਸਕਦੇ ਹੋ, ਉੱਥੇ ਹੀ ਪਰਮਾਤਮਾ ਹਾਜ਼ਰ ਹੋ ਜਾਏਗਾ। ਅਸੀਂ ਸ਼ਬਦ ਦੇ ਪੁਜਾਰੀ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ ਵਾਲੇ। ਪਤਾ ਨਹੀਂ ਕਿੱਧਰ ਨੂੰ ਚੱਲ ਪਿਆ। ਕੋਈ ਤਸਵੀਰ ਨਹੀਂ ਅਸੀਂ ਛੱਡੀ, ਸਾਰਾ ਘਰ ਤਸਵੀਰਾਂ ਨਾਲ ਭਰਿਆ ਪਿਆ। ਹੁਣ ਤੇ ਅਸੀਂ ਆਪਣੀ ਗੱਡੀ ਦੇ ਬੋਨਟ ਤੇ ਵੀ ਛੋਟਾ ਜਿਹਾ ਗੁਰੂ ਨਾਨਕ ਲਗਾਉਣ ਲੱਗ ਪਏ ਹਾਂ। ਜਦੋਂ ਧੱਕਾ ਲੱਗਦਾ, ਜ਼ੋਰ ਦੀ ਬ੍ਰੇਕ ਮਾਰਦੀ ਹੈ, ਗੁਰੂ ਨਾਨਕ ਪੈਰਾਂ 'ਚ ਆ ਕੇ ਡਿੱਗ ਪੈਂਦਾ। ਕਿੰਨਾ ਕੁ ਸਤਿਕਾਰ ਰਹਿ ਜਾਂਦਾ। ਗੁਰੂ ਕੇ ਪਿਆਰਿਓ, ਅਸੀਂ ਸ਼ਬਦ ਦੇ ਪੁਜਾਰੀ ਹਾਂ, ਸ਼ਬਦ ਵੱਲ ਆਈਏ, ਸ਼ਬਦ ਨੂੰ ਮਨ ਵਿੱਚ ਵਸਾਈਏ, ਇਹਨਾਂ ਤਸਵੀਰਾਂ ਰਾਹੀਂ, ਮੂਰਤੀਆਂ ਰਾਹੀਂ ਗੁਰੂ ਨਾਨਕ ਦੀ ਬੇਅਦਬੀ ਨਾ ਕਰੀਏ। ਆਓ ਸਾਰੇ ਮਿਲ ਕੇ ਗੁਰੂ ਨੇ ਜੋ ਸਾਨੂੰ ਸ਼ਬਦ ਰੂਪੀ ਮੰਤਰ ਦਿੱਤਾ ਹੈ, ਉਹਦਾ ਜਾਪ।